ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਅੱਜ ਆਪਾਂ ਪਾ ਰਹੇ ਹਾਂ ਅੰਬ ਦਾ ਅਚਾਰ, ਜੋ ਕਿ ਜੂਨ ਦਾ ਮਹੀਨਾ ਚੜ੍ਹ ਗਿਆ ਤੇ ਜੂਨ ਦੇ ਮਹੀਨੇ 'ਚ ਅੰਬ ਦਾ ਅਚਾਰ ਪਾਉਣਾ ਜਿਹੜਾ ਕਿ ਸ਼ੁਰੂ ਹੋ ਜਾਂਦਾ, ਕਿਉਂਕਿ ਅੰਬਾਂ 'ਚ ਜਾਲਾ ਪੈ ਜਾਂਦਾ। ਆਪਾਂ ਸਭ ਤੋਂ ਪਹਿਲਾਂ ਅੰਬਾਂ ਨੂੰ ਕੱਟ ਕੇ, ਧੋ ਕੇ, ਚੰਗੀ ਤਰ੍ਹਾਂ ਕੱਟ ਕੇ ਉਹਨਾਂ ਨੂੰ ਤੇ ਹਲਦੀ ਲਾ ਕੇ ਤੇ ਨਮਕ ਲਾ ਕੇ ਆਪਾਂ ਰੱਖਤੇ ਆ। ਤੇ ਆ ਮਸਾਲਾ ਜਿਹੜਾ ਆਪਾਂ ਸਾਰਾ ਪੀਸ ਲਿਆ, ਠੀਕ ਆ, ਤੇ ਮੋਟਾ ਮੋਟਾ ਪੀਸਣਾ, ਇਹ ਜ਼ਿਆਦਾ ਨਹੀਂ ਪੀਸਣਾ। ਤੇ ਜਿਹੜੀ ਸਰ੍ਹੋਂ ਆਪਾਂ ਧੋ ਕੇ ਰੱਖੀ ਹੋਈ ਆ, ਆਪਾਂ ਸਰ੍ਹੋਂ ਵੀ ਪਾਵਾਂਗੇ। ਇਹਦੇ ਨਾਲ ਅਚਾਰ ਆ ਕਿ ਸਾਰਾ ਸਾਲ ਨਹੀਂ ਖਰਾਬ ਹੋਊਗਾ, ਬਿਲਕੁਲ ਕੋਈ ਉੱਲੀ ਨਹੀਂ ਲੱਗੂਗੀ। ਹੁਣ ਆਪਾਂ ਸਾਰੇ ਮਸਾਲੇ ਨੂੰ ਤੇਲ ਵਿੱਚ ਝੱਸ ਕੇ ਤੇ ਵਿੱਚ ਫਾੜੀਆਂ ਪਾ ਪਾ ਕੇ ਮਲ ਮਲ ਕੇ ਸਾਰੇ ਮਸਾਲਾ ਜਿਹੜਾ ਇਹ ਫਾੜੀਆਂ ਨੂੰ ਲਾਤਾ ਤੇ ਥੋੜ੍ਹਾ ਜਿਹਾ ਤੇਲ ਪਾਇਆ, ਕਿਉਂਕਿ ਜ਼ਿਆਦਾ ਨਹੀਂ ਪਾਇਆ। ਇੱਕ ਹਫ਼ਤੇ ਬਾਅਦ ਆਪਾਂ ਫੁੱਲ ਤੇਲ ਪਾ ਦਿਆਂਗੇ ਇਹਦੇ 'ਚ, ਜਿਹੜਾ ਕਿ ਉੱਪਰ ਉੱਪਰ ਆ ਜਾਊਗਾ ਪੂਰਾ। ਤੇ ਇੱਕ ਹਫ਼ਤਾ ਆਪਾਂ ਇਹਨੂੰ ਸਿਰਫ ਉੱਪਰੋਂ ਢੱਕਣ ਨਹੀਂ ਲਾਉਣਾ, ਇਹ 'ਤੇ ਕੱਪੜਾ ਬੰਨ੍ਹ ਕੇ ਇਹਨੂੰ ਰੱਖਣਾ ਛਾਵੇਂ, ਠੀਕ ਆ। ਤੇ ਹਿਲਾਉਂਦੇ ਰਹਿਣਾ, ਨਾਲ ਨਾਲ ਹਿਲਾ ਦਿਆ ਕਰਾਂਗੇ ਆਪਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਯਾਨੀ ਕਿ ਜਿਵੇਂ ਇਹ ਡੇਲੀ ਦਾ ਇੱਕ ਦੋ ਵਾਰੀ ਹਿਲਾਤਾ ਦਿਨ 'ਚ, ਤਾਂ ਇਸ ਤੋਂ ਬਾਅਦ ਆਪਾਂ ਜਦੋਂ ਇੱਕ ਹਫ਼ਤਾ ਹੋ ਜਾਊਗਾ ਇਹਨੂੰ, ਤਾਂ ਆਪਾਂ ਇਹਦੇ 'ਚ ਤੇਲ ਪਾ ਦਿਆਂਗੇ ਤੇ ਤੇਲ ਆ ਜਿਹੜਾ ਕਿ ਅਚਾਰ ਆ ਬਣ ਕੇ ਤਿਆਰ ਹੋ ਜਾਊਗਾ ਤੇ ਇਹਨੂੰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੁਸੀਂ ਵੀ ਐਵੇਂ ਅਚਾਰ ਪਾ ਕੇ ਦੇਖਿਓ, ਕਿੰਨਾ ਵਧੀਆ ਲੱਗਦਾ। ਇਹਦੀ ਇੱਕ ਗੱਲ ਮੇਨ ਹੋਰ ਆ ਕਿ ਜਿਹੜਾ ਜਦੋਂ ਇਹ ਅਚਾਰ ਖੋਲ੍ਹੋਗੇ ਤੁਸੀਂ ਗਰਮੀ 'ਚ ਡੱਬਾ ਤੁਹਾਡੀ ਕਿਚਨ, ਤਾਂ ਸਾਰੇ ਘਰ 'ਚ ਇਸ ਤੇਲ ਅਚਾਰ ਦੀ ਜਿਹੜੀ ਕਿ ਖੁਸ਼ਬੂ ਬਹੁਤ ਸੋਹਣੀ ਆਊਗੀ। ਇਹਦੇ 'ਚੋਂ ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਜਾਂਦੀ ਜੇਕਰ ਐਵੇਂ ਤੁਸੀਂ ਸਰ੍ਹੋਂ ਤੇ ਜਿਹੜਾ ਅਚਾਰ ਵਾਲਾ ਮਸਾਲਾ ਹੁੰਦਾ, ਮੇਥੀ ਯਾਨੀ ਕਿ, ਤੇ ਉਹ ਜੋ ਵੀ ਹੁੰਦੀਆਂ ਤਿੰਨ ਚਾਰ ਚੀਜ਼ਾਂ, ਤੁਹਾਨੂੰ ਪਤਾ ਹੀ ਹੈ ਅਚਾਰ ਵਾਲੇ ਮਸਾਲੇ ਦੀਆਂ, ਤੇ ਉਹ ਤੁਸੀਂ ਪੀਸ ਕੇ ਥੋੜ੍ਹੀਆਂ ਜਿਹੀਆਂ ਦਰਦਰੀਆਂ ਜਿਹੀਆਂ ਪੀਸ ਕੇ, ਮਤਲਬ ਕਿ ਮਿਕਸੀ 'ਚ ਨਾ ਪੀਸਿਓ, ਕੁੰਡੇ ਘੋਟੇ 'ਚ ਜਦ ਕੁੱਟ ਕੇ ਪਾ ਲਿਓ, ਤਾਂ ਅਚਾਰ ਬਹੁਤ ਵਧੀਆ ਬਣਿਓ। Okay, bye.